ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਤੁਹਾਡੇ ਸਾਡੇ ਰਿਸ਼ਤਿਆਂ ਦੇ, ਕਿ ਹਰ ਰਿਸ਼ਤਾ ਜਿਹੜਾ ਉਹ ਬੋਲਾਂ ਤੇ ਟਿਕਿਆ ਹੁੰਦਾ, ਸ਼ਬਦਾਂ ਤੇ ਟਿਕਿਆ ਹੁੰਦਾ, ਕਿ ਵਿਅਕਤੀ ਦੇ ਮੂੰਹ ਵਿੱਚੋਂ ਨਿਕਲਣ ਵਾਲੇ ਬੋਲ ਜਿਹੜੇ ਹੁੰਦੇ ਆ ਨਾ, ਸ਼ਬਦ ਹੁੰਦੇ ਆ, ਉਹਨਾਂ ਦਾ ਵੀ ਵਜ਼ਨ ਹੁੰਦਾ। ਇਸ ਤੇ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਸ਼ਬਦਾਂ ਦਾ ਵੀ ਭਾਰ ਹੁੰਦਾ ਆ। ਜਦੋਂ ਅਸੀਂ ਕਿਸੇ ਅੱਗੇ ਸ਼ਬਦ ਪਰੋਸਦੇ ਹਾਂ ਨਾ, ਤਾਂ ਸਾਨੂੰ ਉਹਨਾਂ ਦਾ ਸਵਾਦ ਵੀ ਚੈੱਕ ਕਰ ਲੈਣਾ ਚਾਹੀਦਾ, ਕਿਉਂਕਿ ਸ਼ਬਦਾਂ ਦਾ ਵਜ਼ਨ ਵੀ ਹੁੰਦਾ ਅਤੇ ਸਵਾਦ ਵੀ ਹੁੰਦਾ। ਜੇਕਰ ਅਸੀਂ ਉਹ ਬੋਲ, ਉਹ ਸ਼ਬਦ ਚੁੱਕ ਸਕਦੇ ਹਾਂ ਨਾ, ਤਾਂ ਹੀ ਅਸੀਂ ਕਿਸੇ ਦੂਜੇ ਨੂੰ ਉਹਨਾਂ ਸ਼ਬਦਾਂ ਦਾ ਭਾਰ ਪਾਈਏ। ਅਤੇ ਜੇਕਰ ਸਾਨੂੰ ਉਹ ਬੋਲ ਕੌੜੇ ਲੱਗਦੇ ਆ ਨਾ, ਤਾਂ ਫਿਰ ਸਾਨੂੰ ਉਹ ਸ਼ਬਦ ਕਿਸੇ ਅੱਗੇ ਪਰੋਸਣੇ ਵੀ ਨਹੀਂ ਚਾਹੀਦੇ। ਹੁਣ ਇਹ ਮੂੰਹ ਵਿੱਚੋਂ ਨਿਕਲਦੇ ਬੋਲ ਜਿਹੜੇ ਆ ਨਾ, ਉਹ ਅਗਲੇ ਵਿਅਕਤੀ ਨੂੰ ਠਾਰ ਵੀ ਸਕਦੇ ਆ, ਅਗਲੇ ਵਿਅਕਤੀ ਨੂੰ ਸਾੜ ਵੀ ਸਕਦੇ ਆ, ਕਿਉਂਕਿ ਜਿਹੜੇ ਮੂੰਹ ਵਿੱਚੋਂ ਨਿਕਲਣ ਵਾਲੇ ਕੌੜੇ ਜ਼ਹਿਰ ਭਰੇ ਬੋਲ ਹੁੰਦੇ ਆ ਨਾ, ਉਹ ਚੰਗੇ ਭਲੇ ਬੈਠੇ ਵਿਅਕਤੀ ਨੂੰ ਸਾੜ ਕੇ ਸੁਆਹ ਕਰ ਦਿੰਦੇ ਨੇ। ਅਤੇ ਕੁਝ ਬੋਲ ਇਹੋ ਜਿਹੇ ਹੁੰਦੇ ਆ ਜਿਹੜੇ ਸਾਨੂੰ ਰੱਬ ਨਾਲ ਵੀ ਜੋੜ ਦਿੰਦੇ ਆ, ਅਤੇ ਕੁਝ ਬੋਲ ਇਹੋ ਜਿਹੇ ਹੁੰਦੇ ਆ ਜਿਹੜੇ ਚਿਰਾਂ ਤੋਂ ਤੁਰੀ ਆ ਰਹੀ ਦੁਸ਼ਮਣੀ ਨੂੰ ਵੀ ਖਤਮ ਕਰ ਦਿੰਦੇ ਆ। ਅਤੇ ਫਿਰ ਕੁਝ ਬੋਲ ਵੀ ਇਹੋ ਜਿਹੇ ਹੁੰਦੇ ਆ ਜਿਹੜੇ ਸਾਰੀ ਉਮਰ ਦੇ ਚੱਲ ਰਹੇ ਰਿਸ਼ਤੇ ਨੂੰ ਇੱਕ ਕੌੜਾ ਬੋਲ ਹੀ ਦੁਸ਼ਮਣੀ ਵਿੱਚ ਬਦਲ ਦਿੰਦਾ, ਰਿਸ਼ਤਿਆਂ ਨੂੰ ਤੋੜ ਦਿੰਦਾ। ਇਸ ਕਰਕੇ ਸਾਡੇ ਰਿਸ਼ਤੇ ਸਾਡੇ ਬੋਲਾਂ 'ਤੇ ਟਿਕੇ ਹੋਏ ਆ। ਹੁਣ ਕੋਈ ਵਿਅਕਤੀ ਬਾਹਰੋਂ ਬਹੁਤ ਖੂਬਸੂਰਤ ਬਣ ਜਾਂਦਾ, ਪਰ ਉਹਦੀ ਖੂਬਸੂਰਤੀ ਦਾ ਜਾਦੂ ਸਿਰਫ ਉੱਥੇ ਚੱਲਦਾ ਜਿੱਥੇ ਉਹਦਾ ਕਿਰਦਾਰ ਨੂੰ ਕੋਈ ਨਹੀਂ ਜਾਣਦਾ ਹੁੰਦਾ ਕਿ ਇਹਦਾ ਕਿਰਦਾਰ ਕਿਵੇਂ ਦਾ ਆ। ਜਿੱਥੇ ਉਹ ਨਹੀਂ ਜਾਣਦਾ ਹੁੰਦਾ ਨਾ, ਉੱਥੇ ਉਹਦੀ ਖੂਬਸੂਰਤੀ ਜਿਹੜੀ ਆ ਉਹ ਅਸਰ ਦਿਖਾਉਂਦੀ ਆ। ਪਰ ਜਿੱਥੇ ਕਿਰਦਾਰ ਤੋਂ ਲੋਕ ਜਾਣੂ ਹੁੰਦੇ ਆ ਨਾ ਕਿ ਉੱਚੇ ਕਿਰਦਾਰ ਦਾ ਆ, ਇਹਦਾ ਕਿਰਦਾਰ ਬਹੁਤ ਉੱਚਾ ਆ, ਅਤੇ ਉੱਥੇ ਫਿਰ ਖੂਬਸੂਰਤ ਦਿਸਣ ਦੀ ਲੋੜ ਨਹੀਂ ਪੈਂਦੀ, ਉਹ ਫਿਰ ਕਿਰਦਾਰ ਚਮਕਦਾ ਆ। ਇਸੇ ਤਰ੍ਹਾਂ ਹੀ ਬੋਲ ਹੁੰਦੇ ਆ, ਅਤੇ ਜਿਹੜੇ ਬੋਲ ਵਧੀਆ ਬੋਲਣ ਵਾਲਾ ਇਨਸਾਨ ਹੁੰਦਾ ਨਾ, ਉਹਦਾ ਫਿਰ ਕਿਰਦਾਰ ਉੱਚਾ ਹੁੰਦਾ। ਇਸ ਕਰਕੇ ਆਪਣੇ ਬੋਲਾਂ ਨੂੰ ਆਪਣੇ ਕਾਬੂ ਵਿੱਚ ਰੱਖਣਾ ਬੜਾ ਜ਼ਰੂਰੀ ਆ। ਅਤੇ ਇਹ ਜ਼ਬਾਨ ਜੇ ਕਾਬੂ ਵਿੱਚ ਰੱਖ ਲਈ ਨਾ, ਤਾਂ ਫਿਰ ਬੋਲ ਵੀ ਕਾਬੂ ਵਿੱਚ ਆ ਜਾਣਗੇ। ਅਤੇ ਫਿਰ ਇਹ ਰਿਸ਼ਤੇ ਜਿਹੜੇ ਆ ਨਾ, ਇਹ ਤਲਵਾਰਾਂ ਚੱਲਣ ਨਾਲ ਨਹੀਂ ਟੁੱਟਦੇ, ਇਹ ਬੋਲ ਚੱਲਣ ਨਾਲ ਟੁੱਟਦੇ ਨੇ, ਜ਼ਬਾਨ ਚੱਲਣ ਨਾਲ ਟੁੱਟਦੇ ਨੇ। ਅਤੇ ਫਿਰ ਇਸ ਜ਼ਬਾਨ 'ਤੇ ਜਿੰਨਾ ਵੀ ਕਾਬੂ ਵਿੱਚ ਰੱਖਿਆ ਜਾਵੇ ਨਾ, ਉਨਾ ਚੰਗਾ, ਕਿਉਂਕਿ ਕਹਿੰਦੇ ਨਾ ਕਿ ਜ਼ਬਾਨ ਨੂੰ ਖਾਣ ਵਿੱਚ ਵੀ ਜੇ ਕੰਟਰੋਲ ਰੱਖਿਆ ਜਾਵੇ ਨਾ, ਕਾਬੂ ਵਿੱਚ ਰੱਖਿਆ ਜਾਵੇ, ਤਾਂ ਵਿਅਕਤੀ ਸਿਹਤਮੰਦ ਰਹਿੰਦਾ। ਅਤੇ ਜੇ ਬੋਲਣ ਵਿੱਚ ਜ਼ਬਾਨ ਨੂੰ ਅਸੀਂ ਕਾਬੂ ਵਿੱਚ ਰੱਖਾਂਗੇ ਨਾ, ਤਾਂ ਫਿਰ ਸਾਡੇ ਰਿਸ਼ਤੇ ਬਣੇ ਰਹਿੰਦੇ ਨੇ।
ਇਸ ਕਰਕੇ ਵਿਅਕਤੀ ਨੂੰ ਬੋਲਣ ਤੋਂ ਪਹਿਲਾਂ ਉਹਦਾ ਵਜ਼ਨ ਜ਼ਰੂਰ ਚੈੱਕ ਕਰ ਲੈਣਾ ਚਾਹੀਦਾ ਕਿ ਕਿਸੇ ਨੂੰ ਭਾਰੇ ਬੋਲ ਨਾ ਬੋਲੇ ਜਾਣ। ਉਹਨਾਂ ਦਾ ਸਵਾਦ ਚੱਖ ਲੈਣਾ ਚਾਹੀਦਾ ਕਿ ਜਿਹੜੇ ਬੋਲ ਮੈਂ ਦੂਜੇ ਜਾਣੇ ਨੂੰ ਪਰੋਸ ਰਿਹਾ ਆ, ਉਹ ਮੈਨੂੰ ਵੀ ਸਵਾਦ ਲੱਗ ਰਹੇ ਆ ਜਾਂ ਨਹੀਂ ਲੱਗ ਰਹੇ। ਜੇਕਰ ਵਿਅਕਤੀ ਇਹੋ ਜਿਹੀਆਂ ਗੱਲਾਂ ਸੋਚਣ ਲੱਗ ਜਾਵੇ ਨਾ ਬੰਦਾ, ਤਾਂ ਫਿਰ ਤਾਂ ਰਿਸ਼ਤੇ ਸਾਡੇ ਬਣੇ ਰਹਿਣ, ਫਿਰ ਤਾਂ ਰਿਸ਼ਤੇ ਸਾਡੇ ਜਿਹੜੇ ਆ ਉਹ ਅਸੀਂ ਧੁਰ ਤੱਕ ਨਿਭਾ ਲਈਏ। ਪਰ ਰਿਸ਼ਤੇ ਹਮੇਸ਼ਾ ਇੱਕ ਪਾਸਿਓਂ ਨਹੀਂ ਜੁੜਦੇ। ਰਿਸ਼ਤੇ ਨਿਭਾਉਣ ਵਾਸਤੇ ਦੋਹਾਂ ਧਿਰਾਂ ਦਾ ਬਰਾਬਰ ਚੱਲਣਾ ਜ਼ਰੂਰੀ ਹੁੰਦਾ ਵਾ, ਕਿਉਂਕਿ ਰਿਸ਼ਤੇ ਇੱਕ ਪਾਸਿਓਂ ਨਿਭਣ ਨਾ ਤਾਂ ਉਹ ਤਾਂ ਫਿਰ ਫਰਜ਼ ਹੋ ਜਾਂਦੇ ਨੇ। ਰਿਸ਼ਤਾ ਜਿਹੜਾ ਹੁੰਦਾ ਉਹਨੂੰ ਦੋਨਾਂ ਪਾਸਿਆਂ ਤੋਂ ਨਿਭਾਇਆ ਜਾਵੇ ਤਾਂ ਫਿਰ ਹੀ ਰਿਸ਼ਤਾ ਨਿਭਦਾ ਵਾ। ਇਸ 'ਤੇ ਅਸੀਂ ਇੱਕ ਅਲੱਗ ਵੀਡੀਓ ਕਰਾਂਗੇ। ਅੱਜ ਦੀ ਵੀਡੀਓ ਸਿਰਫ ਬੋਲ 'ਤੇ ਸੀ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਵਿਚਾਰ ਪਸੰਦ ਆਉਣਗੇ। ਖੁਸ਼ ਰਹੋ, ਤੰਦਰੁਸਤ ਰਹੋ।